ਅਸੀਂ ਕੋਈ ਸਾਈਡ ਇਫੈਕਟ ਹੀ ਨਹੀਂ ਕਹਿ ਰਹੇ ਇਹਦਾ। ਜਿੰਨੇ ਵੀ ਮੇਰੇ ਵੀਰ ਦੁਬਲੇ ਪਤਲੇ ਆ, ਜਿਨ੍ਹਾਂ ਨੂੰ ਖਾਧਾ ਪੀਤਾ ਨਹੀਂ ਲੱਗਦਾ, ਡੱਬੇ ਜਿੰਨੇ ਟਾਈਮ ਤੁਸੀਂ ਰੋਟੀ ਖਾਂਦੇ ਹੋ, ਤਿੰਨ ਟਾਈਮ ਜਾਂ ਚਾਰ, ਰਾਤ ਨੂੰ ਤੁਹਾਨੂੰ ਮਾੜੀ ਮੋਟੀ ਨੀਂਦ ਦੀ ਕੁਰਬਾਨੀ ਦੇਣੀ ਪੈਣੀ ਆ। ਸ਼ੱਕਰ ਦੇ ਵਿੱਚ ਕੁੱਟੀ ਹੋਈ ਜਿਹੜੀ ਚੂਰੀ ਹੁੰਦੀ ਆ, ਉਹਦੇ ਪਿੰਨੇ ਜਿਹੇ ਬਣ ਜਾਂਦੇ ਹੁੰਦੇ। ਕੀ ਹੋਊਗਾ? ਤੁਹਾਡਾ ਜਿਹੜਾ ਮੈਟਾਬੋਲਿਜ਼ਮ ਫਾਸਟ ਆ, ਮੈਟਾਬੋਲਿਜ਼ਮ ਜਿਨ੍ਹਾਂ ਦਾ ਫਾਸਟ ਹੁੰਦਾ, ਉਹਨਾਂ ਦਾ ਕੀ ਹੁੰਦਾ? ਮੈਂ ਕੋਈ ਡੱਬੇ ਖਾਣ ਵਾਲਿਆਂ ਨੂੰ ਇਹ ਨਹੀਂ ਕਹਿੰਦਾ ਵੀ ਤੁਹਾਡਾ 35 ਕਿਲੋ weight ਚੱਕਿਆ ਜਾਊਗਾ ਜਾਂ ਸੰਪਰਕ ਤਾਂ ਕਰੋ ਸਾਡੇ ਨਾਲ, ਕਿਉਂਕਿ ਇਹਦਾ ਅਸੀਂ ਕੋਈ ਸਾਈਡ ਇਫੈਕਟ ਹੀ ਨਹੀਂ ਕਹਿ ਰਹੇ ਇਹਦਾ। ਜਿੰਨੇ ਵੀ ਮੇਰੇ ਵੀਰ ਦੁਬਲੇ ਪਤਲੇ ਆ, ਜਿਨ੍ਹਾਂ ਨੂੰ ਖਾਧਾ ਪੀਤਾ ਨਹੀਂ ਲੱਗਦਾ, ਡੱਬੇ ਖਾ ਖਾ ਕੇ ਅੱਕ ਚੁੱਕੇ ਆ, ਇੱਕ ਵਾਰੀ ਸਾਡੇ ਨਾਲ ਸੰਪਰਕ ਕਰਨ। ਸ਼ਰਤੀਆ ਉਹਨਾਂ ਦਾ weight ਵਧੇਗਾ, ਨਾ ਕੋਈ ਕੈਮੀਕਲ, ਨਾ ਕੋਈ ਉਹਨਾਂ ਨੂੰ ਸਪੈਸ਼ਲ ਕਸ਼ਟ ਝੱਲਣਾ ਪੈਣਾ। ਚਲੋ ਨੁਸਖਾ ਇੱਕ ਦੱਸ ਹੀ ਦਿੰਨਾ। ਉਹ ਨੁਸਖਾ ਕੀ ਆ? ਤੁਹਾਡਾ weight 40 kilo ਆ, 38 ਕਿਲੋ ਆ, ਉਮਰ ਤੁਹਾਡੀ ਹੋ ਗਈ ਆ 20 ਸਾਲ, 18 ਸਾਲ, ਤੇ ਤੁਸੀਂ ਚਾਹੁੰਦੇ ਹੋ ਕਿ ਸਾਡਾ weight ਵੀ 55 ਕਿਲੋ, 60 ਕਿਲੋ ਬਣੇ, ਤਾਂ ਬਹੁਤ ਆਸਾਨੀ ਨਾਲ ਤੁਹਾਡਾ weight ਵੱਧ ਸਕਦਾ। ਤੁਸੀਂ ਕੀ ਕਰਨਾ, ਜਿੰਨੇ ਟਾਈਮ ਤੁਸੀਂ ਰੋਟੀ ਖਾਂਦੇ ਹੋ, ਤਿੰਨ ਟਾਈਮ ਜਾਂ ਚਾਰ ਟਾਈਮ ਦਿਨ ਦੇ ਵਿੱਚ, ਇੱਕ ਤਾਂ ਜਿਵੇਂ ਕਿ ਅਸੀਂ ਪਹਿਲਾਂ ਵੀਡੀਓ ਬਣਾਈ ਸੀ, ਹਰ ਇੱਕ ਡਾਈਟ ਦੇ ਵਿੱਚ ਤੁਸੀਂ ਅੱਧੀ ਰੋਟੀ ਦਾ ਇਜ਼ਾਫਾ ਕਰਨਾ, ਅੱਧੀ ਪੌਣੀ ਰੋਟੀ ਤੁਸੀਂ ਧੱਕੇ ਨਾਲ ਖਾਣੀ ਆ, ਠੀਕ। ਪਰ ਇੱਕ ਹੋਰ ਉਹਦੇ ਵਿੱਚ ਤੁਸੀਂ ਕੀ ਐਡ ਕਰਨਾ ਹੈਗਾ, ਰਾਤ ਨੂੰ ਤੁਹਾਨੂੰ ਮਾੜੀ ਮੋਟੀ ਨੀਂਦ ਦੀ ਕੁਰਬਾਨੀ ਦੇਣੀ ਪੈਣੀ ਆ। ਜੇ ਤਾਂ ਸਿਆਲਾਂ ਦੀਆਂ ਰਾਤਾਂ ਹੈਗੀਆਂ ਤਾਂ ਤੁਸੀਂ ਤਿੰਨ ਵਾਰ ਅਲਾਰਮ ਅਲੱਗ-ਅਲੱਗ ਟਾਈਮਾਂ ਦੇ ਲਾ ਕੇ ਰੱਖੋ। ਜੇ ਗਰਮੀਆਂ ਦੀਆਂ ਰਾਤਾਂ ਹੈਗੀਆਂ ਤਾਂ ਤੁਸੀਂ ਦੋ ਅਲਾਰਮ ਸੈੱਟ ਕਰ ਲਓ, ਇੱਕ 12:30 ਦਾ, ਇੱਕ 3:30 ਵਜੇ ਦਾ। 12:30 ਤੁਸੀਂ ਕੀ ਕਰਨਾ, 12:30 ਉੱਠ ਕੇ ਤੁਸੀਂ ਸ਼ੱਕਰ ਦੇ ਵਿੱਚ ਕੁੱਟੀ ਹੋਈ ਜਿਹੜੀ ਚੂਰੀ ਹੁੰਦੀ ਆ, ਉਹਦੇ ਪਿੰਨੇ ਜਿਹੇ ਬਣ ਜਾਂਦੇ ਹੁੰਦੇ ਆ, ਉਹਦੇ ਢਾਈ ਤੋਂ ਤਿੰਨ ਪਿੰਨੇ ਖਾਣੇ ਆ 12:30 ਵਜੇ ਉੱਠ ਕੇ। ਖਾਧੇ ਤੇ ਚੁੱਪ ਕਰਕੇ ਸੌਂ ਗਏ। ਉਸ ਤੋਂ ਬਾਅਦ 3:30 ਉੱਠਣਾ, 3:30 ਉੱਠ ਕੇ ਫੇਰ ਤੁਸੀਂ ਉਹੀ ਕੁਝ ਕਰਨਾ। ਜੇ ਤਾਂ ਪਿੰਨੇ ਹੈਗਾ ਪਿੰਨੇ, ਨਹੀਂ ਫਿਰ ਤੁਸੀਂ ਦਲੀਏ ਨੂੰ ਸ਼ੱਕਰ 'ਚ ਬਣਾਇਆ ਹੋਇਆ ਦਲੀਆ ਜਾਂ ਕੋਈ ਵੀ ਇਹੋ ਜਿਹੀ ਮਿੱਠੀ ਚੀਜ਼ ਜਿਹਦੇ ਵਿੱਚ ਤੁਹਾਡੇ ਕਾਰਬੋਹਾਈਡਰੇਟਸ ਪਲੱਸ ਜਿਹੜੀ ਹੈਗੀ ਸ਼ੂਗਰ ਦੀ ਮਾਤਰਾ ਜ਼ਿਆਦਾ ਹੋਵੇ, ਠੀਕ ਆ, ਇਹ ਚੀਜ਼ਾਂ ਖਾਣੀਆਂ। ਇਹ ਚੀਜ਼ਾਂ ਖਾਣ ਦੇ ਨਾਲ ਕੀ ਹੋਊਗਾ? ਤੁਹਾਡਾ ਜਿਹੜਾ ਮੈਟਾਬੋਲਿਜ਼ਮ ਫਾਸਟ ਆ, ਮੈਟਾਬੋਲਿਜ਼ਮ ਜਿਨ੍ਹਾਂ ਦਾ ਫਾਸਟ ਹੁੰਦਾ, ਉਹਨਾਂ ਦਾ ਕੀ ਹੁੰਦਾ, ਉਹ ਜਦੋਂ ਬੈਠੇ ਹੁੰਦੇ ਨਾ, ਬੈਠੇ ਨਾਰਮਲ ਆਰਾਮ ਅਵਸਥਾ ਵਿੱਚ, ਉਹਦੇ ਵਿੱਚ ਵੀ ਉਹਨਾਂ ਦੀ ਜਿਹੜੀ ਹੈਗੀ ਆ ਕੈਲੋਰੀ ਬਰਨ ਹੋ ਰਹੀ ਹੁੰਦੀ ਆ, ਕੈਲੋਰੀ ਜਿਹੜੀ ਮੱਚ ਰਹੀ ਹੁੰਦੀ ਆ। ਤੇ ਜਿਨ੍ਹਾਂ ਦਾ ਮੈਟਾਬੋਲਿਜ਼ਮ ਸਲੋ ਹੁੰਦਾ, ਉਹ ਚਾਹੇ ਕਿੰਨਾ ਮਰਜ਼ੀ ਭੱਜ ਨੱਠ ਲੈਣ, ਉਹਨਾਂ ਦੀ ਕੈਲੋਰੀ ਮਸਾਂ ਹੀ ਮੱਚਦੀ ਆ। ਉਹ ਕਹਿਣ ਤੋਂ ਭਾਵ ਉਹ ਢਿੱਡ ਦੇ ਮੋਟੇ ਹੋ ਜਾਂਦੇ ਆ, ਉਹਨਾਂ ਦੇ ਗੱਲ੍ਹਾਂ ਡੁੱਲਣ ਲੱਗ ਜਾਂਦੀਆਂ। ਪਰ ਜਿਨ੍ਹਾਂ ਦਾ ਮੈਟਾਬੋਲਿਜ਼ਮ ਠੀਕ ਠੀਕ ਹੁੰਦਾ, ਉਹ ਇੱਕ ਵਧੀਆ ਸਰੀਰ ਹੁੰਦੇ ਆ, ਉਹਨਾਂ ਨੂੰ ਸਹੀ ਖਾਧਾ ਪੀਤਾ ਲੱਗਦਾ ਹੁੰਦਾ। ਪਰ ਜੇ ਤੁਸੀਂ ਲਗਾਤਾਰ 1.5 ਤੋਂ 2 ਮਹੀਨੇ ਇੱਦਾਂ ਜਿਹੜੀ ਆਪਦੀ ਹਰ ਇੱਕ ਖੁਰਾਕ ਦੇ ਵਿੱਚ ਅੱਧੀ ਤੋਂ ਪੌਣੀ ਰੋਟੀ ਵਧਾ ਲਈ, ਤੇ ਨਾਲ ਦੀ ਨਾਲ ਤੁਸੀਂ ਰਾਤ ਨੂੰ ਜਿਹੜਾ ਹੈਗਾ ਦੋ ਜਾਂ ਤਿੰਨ ਅਲਾਰਮ ਲਾ ਕੇ ਆਪਦੇ ਖੁਰਾਕ ਦੇ ਟਾਈਮ ਵਧਾ ਲਏ, ਤਾਂ ਉਸ ਤੋਂ 1.5 ਮਹੀਨੇ ਬਾਅਦ ਤੁਸੀਂ weight check ਕਰ ਲਿਓ। ਮੈਂ ਕੋਈ